Sabh Kich Mera Tu, ਸ਼ਾਹ ਹੁਸੈਨ। Sabh Kich Mera Tu ਇੱਕ ਕਾਫੀ ਹੈ ਜੋ ਕਿ ਸ਼ਾਹ ਹੁਸੈਨ ਦੁਆਰਾ ਰਚੀ ਗਈ ਹੈ, ਲਿਖੀ ਗਈ ਹੈ, ਜੋ ਕਿ ਸਾਡੀ ਸਾਹਿਤਮਾਲਾ ਪਾਠ ਪੁਸਤਕ ਵਿੱਚ ਸ਼ਾਮਲ ਹੈ। ਕੀ ਹੈ ਇਹਦਾ ਕੇਂਦਰੀ ਭਾਵ? ਮਨੁੱਖ ਦੀ ਆਪਣੀ ਕੋਈ ਹਸਤੀ ਨਹੀਂ ਹੈ, ਸਗੋਂ ਜੋ ਕੁਝ ਹੈ ਪਰਮਾਤਮਾ ਆਪ ਹੀ ਹੈ ਅਤੇ ਉਸ ਦੇ ਅੰਦਰ ਅਤੇ ਬਾਹਰ ਹਰ ਜਗ੍ਹਾ ਵਸਦਾ ਹੈ। ਉਸ ਦੇ ਸਰੀਰ ਦਾ ਤਾਣਾ ਬਾਣਾ ਪਰਮਾਤਮਾ ਆਪ ਹੀ ਹੈ। ਇਹ ਕੀ ਕਹਿ ਰਹੇ ਨੇ ਸ਼ਾਹ ਹੁਸੈਨ? ਕੀ ਕਹਿ ਰਿਹਾ ਹੈ ਕਿ ਸਾਡੀ ਆਪਣੀ ਕੋਈ ਹਸਤੀ ਨਹੀਂ ਹੈਗੀ, ਆਪਣੀ ਕੋਈ ਉਹ ਨਹੀਂ ਹੈਗਾ ਸਾਡਾ, ਤੇ ਸਗੋਂ ਜੋ ਕੁਝ ਹੈ ਉਹ ਪਰਮਾਤਮਾ ਆਪ ਹੀ ਹੈ। ਸਾਡੇ ਅੰਦਰ ਵੀ, ਸਾਡੇ ਬਾਹਰ ਵੀ ਸਾਰਾ ਕੁਝ ਪਰਮਾਤਮਾ ਹੀ ਹੈ। ਅਤੇ ਸਰੀਰ ਦਾ ਜਿਹੜਾ ਤਾਣਾ ਬਾਣਾ ਹੈ, ਉਹ ਸਾਡੇ ਸਰੀਰ ਦੀ ਬਣਤਰ ਹੈ, ਹੱਡੀਆਂ, ਸਾਰਾ ਕੁਛ, ਮਾਸ, ਇਹ ਪਰਮਾਤਮਾ ਆਪ ਹੈ, ਸਾਡਾ ਆਪਣਾ ਕੁਛ ਨਹੀਂ ਹੈਗਾ। ਤੇ ਇਹੀ ਸੀ ਸਾਡਾ Sabh Kich Mera Tu ਦਾ ਕੇਂਦਰੀ ਭਾਵ।